ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਉਣ ਲੱਗੇ ਆ ਜਿਹਨੂੰ ਅਸੀਂ ਪੰਜਾਬੀ 'ਚ sandola ਕਹਿੰਦੇ ਆ। ਲਓ ਜੀ, ਆਹ ਵਾਲਾ ਸਾਡਾ ਸਮਾਨ ਆ, ਇਹਨੂੰ ਅਸੀਂ ਦੇਸੀ ਘਿਓ 'ਚ ਬਣਾਵਾਂਗੇ। ਇਹਦੇ ਵਿੱਚ ਛੋ ਵੱਡੀ ਇਲਾਇਚੀ, ਕਾਲੀਆਂ ਮਿਰਚਾਂ, ਸੌਂਫ, ਅਜਵਾਇਣ, ਮਗਜ਼, ਬਦਾਮ, ਕਾਜੂ ਤੇ ਮਖਾਣੇ ਆ ਤੇ ਸੁੰਢ ਪੀਸੀ ਹੋਈ ਪਹਿਲਾਂ ਹੀ ਅਸੀਂ ਪੀਸ ਕੇ ਰੱਖੀ ਓ ਤੇ ਗੁੜ ਆ। ਇਹਨੂੰ ਅਸੀਂ ਦੇਸੀ ਘਿਓ 'ਚ ਬਣਾਵਾਂਗੇ। ਜੇ ਤੁਹਾਡੇ ਕੋਲ ਇਹਨਾਂ 'ਚੋਂ ਕੋਈ ਚੀਜ਼ ਘੱਟ ਵੀ ਆ, ਤੁਸੀਂ ਸਕਿਪ ਵੀ ਕਰ ਸਕਦੇ, ਪਰ ਆਹ ਮੇਨ ਚੀਜ਼ਾਂ ਜਿਹੜੀਆਂ ਇਹਨਾਂ ਦੀ ਇਹਦੀਆਂ ਹੈਗੀਆਂ ਸੁੰਡ, ਗੁੜ, ਅਜਵਾਇਣ, ਸੌਂਫ, ਇਹ ਮੇਨ ਆਹ ਵਾਲੇ ਜਿਹੜੇ ਸਪਾਈਸੀ ਜਿੱਦਾਂ ਇਲਾਇਚੀ ਤੇ ਆਹ ਕਾਲੀ ਮਿਰਚ। ਬਾਕੀ ਇਹਨਾਂ 'ਚੋਂ ਜੇ ਤੁਹਾਡੇ ਕੋਲ ਮਖਾਣੇ ਨਹੀਂ, ਉਹ ਉਹ ਮਖਾਣੇ ਜਾਂ ਡਰਾਈ ਫਰੂਟਸ ਤੁਸੀਂ ਕੋਈ ਵੀ ਤੁਹਾਡੇ ਕੋਲ ਘੱਟ ਵੱਧ ਆ, ਤੁਸੀਂ ਸਕਿਪ ਕਰ ਸਕਦੇ ਆ। ਬਾਕੀ ਆਹ ਵਾਲੀਆਂ ਚੀਜ਼ਾਂ ਜਿਹੜੀਆਂ ਕਿ ਇਹ ਮੇਨ ਆ, ਦੇਸੀ ਘੇ ਵੀ। ਅਸੀਂ ਇਹਨਾਂ ਨੂੰ ਹੁਣ ਬਣਾਵਾਂਗੇ, ਸਾਰੀਆਂ ਚੀਜ਼ਾਂ ਨੂੰ ਪੀਸ ਲਵਾਂਗੇ। ਲਓ ਜੀ, ਸਮਾਨ ਅਸੀਂ ਪੀਸ ਲਿਆ ਸਾਰਾ, ਇਸ ਤਰ੍ਹਾਂ ਦਾ ਹੋ ਗਿਆ ਪੀਸ ਕੇ, ਇਹ ਮਿਸ਼ਰਣ ਬਣ ਗਿਆ। ਅਸੀਂ ਹੁਣ ਬਣਾਉਣ ਲੱਗੇ ਹਾਂ। ਹੁਣ ਅਸੀਂ ਦੇਸੀ ਘੇ ਪਾ ਕੇ ਸਾਰਾ ਸਮਾਨ ਪਾਵਾਂਗੇ ਦੇਸੀ ਘੇ 'ਚ। ਦੇਸੀ ਘੇ ਪਾਉਣ ਤੋਂ ਬਾਅਦ ਅਸੀਂ ਆਹ ਜਿਹੜਾ ਸਮਾਨ ਪੀਸਿਆ ਸੀ ਸਾਰਾ, ਇਹ ਅਸੀਂ ਇਹਦੇ 'ਚ ਕਿ ਜਿੱਦਾਂ ਖਾਂਸੀ, ਰੇਸ਼ਾ ਜੋ ਵੀ ਆ, ਇਹਦੇ ਨਾਲ ਬੜਾ ਵਧੀਆ ਫਰਕ ਪੈ ਜਾਂਦਾ। ਤੁਸੀਂ ਇਹਨੂੰ ਰਾਤ ਨੂੰ ਖਾ ਲਓ ਜਾਂ ਸਵੇਰੇ ਉੱਠਦੇ ਚਾਹ ਨਾਲ ਵੀ ਖਾ ਸਕਦੇ ਆ, ਬਹੁਤ ਛੇਤੀ ਫਰਕ ਪੈਂਦਾ ਇਹਦੇ ਨਾਲ। ਜਿਹੜੇ ਅਸੀਂ ਆਹ ਮਸਾਲੇ ਪਾਏ ਆ, ਆਹ ਜੋ ਵੀ ਆ ਡਰਾਈ ਫਰੂਟਸ ਵਗੈਰਾ, ਉਹਨਾਂ ਦਾ ਅਸੀਂ ਜ਼ਿਆਦਾ ਨਹੀਂ, ਉਹ ਜੇ ਆਪਾਂ ਜ਼ਿਆਦਾ ਭੁੰਨਾਂਗੇ ਨਾ, ਇਹਨੂੰ ਜ਼ਿਆਦਾ ਕਰਾਂਗੇ ਤੇ ਉਹਦੇ ਜਿਹੜੇ ਜੋ ਵੀ ਬੈਨੀਫਿਟ ਆ ਉਹ ਨਹੀਂ ਰਹਿੰਦੇ। ਬਸ ਇੰਨਾ ਕੁ ਕਰਨਾ, ਸਿਰਫ ਘੇ 'ਚ ਰਲਾਉਣਾ ਹੀ ਹੈ ਇਹਨੂੰ, ਘੱਟ ਕਰ ਲਿਆ ਮੈਂ। ਤੇ ਜਿਹੜਾ ਥੋੜ੍ਹੀ ਜਿਹੀ ਮੇਰੇ ਕੋਲ ਖਸਖਸ ਪਈ ਸੀ, ਜੇ ਹੈਗੀ ਤਾਂ ਪਾ ਦਿਓ, ਨਹੀਂ ਤਾਂ ਰਹਿਣ ਦਿਓ। ਇਹ ਮੇਰੇ ਕੋਲ ਪਈ ਸੀ ਥੋੜ੍ਹੀ ਜਿਹੀ, ਮੈਂ ਪਾਤੀ ਆ। ਤੇ ਆਹ ਦੇਖੋ, ਹਾਂ ਹੁਣ ਗੁੜ, ਗੁੜ ਇਹਦੇ ਵਿੱਚ ਬਰਾਬਰ ਹੀ, ਮਤਲਬ ਕਿ ਜ਼ਿਆਦਾ ਹੀ ਪਾਇਓ ਗੁੜ, ਕਿਉਂਕਿ ਗੁੜ ਨਾਲ ਇਹ ਜ਼ਿਆਦਾ ਵਧੀਆ ਟੇਸਟ ਵੀ ਆਉਂਦਾ। ਤੇ ਇਹਨੂੰ ਜਿਸ ਤਰ੍ਹਾਂ ਵੀ ਤੁਸੀਂ ਖਾ ਸਕਦੇ ਆ। ਲਓ ਜੀ, ਬਣ ਕੇ ਤਿਆਰ ਆ। ਤੁਸੀਂ ਨਾ ਥੋੜ੍ਹਾ ਗੁੜ ਜ਼ਿਆਦਾ ਪੀ ਕੁੱਟ ਲਿਓ, ਸਾਤੋਂ ਨਹੀਂ ਕੁੱਟ ਹੋਇਆ ਦੇਖੋ, ਪਰ ਇਹ ਵਿੱਚ ਮੈਲਟ ਹੋ ਜਾਣਾ ਬਿਲਕੁਲ ਚੰਗੀ ਤਰ੍ਹਾਂ। ਹੁਣ ਥੋੜ੍ਹੀ ਇਹ ਇਸ ਤਰ੍ਹਾਂ ਦਾ ਬਣਨਾ ਇਹ। ਤੇ ਤੁਸੀਂ ਇਹਨੂੰ ਦੁੱਧ ਨਾਲ ਪੀ ਖਾਇਓ, ਚਾਹ ਨਾਲ ਵੀ ਖਾ ਸਕਦੇ ਆ। ਜਿੰਨਾ ਵੀ ਤੁਸੀਂ ਖਾਣਾ ਉਹਦੇ ਵਿੱਚ ਨਾ ਤੁਸੀਂ ਚੀਨੀ ਘੱਟ ਪਾਇਓ, ਚਾਹ ਨਾਲ ਖਾਣਾ ਜਾਂ ਗੁੜ ਨਾਲ ਖਾ ਦੁੱਧ ਨਾਲ ਪੀਣਾ, ਕਿਉਂਕਿ ਇਹਦੇ ਵਿੱਚ ਮਿੱਠਾ ਬਹੁਤ ਹੁੰਦਾ। ਤੁਸੀਂ ਜ਼ਰੂਰ ਟਰਾਈ ਕਰਿਓ। ਜੇ ਮੈਂ ਗੈਸ ਹੁਣ ਬੰਦ ਕਰਤਾ ਬਿਲਕੁਲ ਟੋਟਲੀ। ਹੁਣ ਥੋੜ੍ਹੀ ਦੇਰ ਅਸੀਂ ਇਹਨੂੰ ਢੱਕ ਕੇ ਰੱਖਾਂਗੇ। ਆ ਜਿਹੜਾ ਗੁੜ ਸਾਡਾ ਥੋੜ੍ਹਾ ਰਹਿ ਗਿਆ ਨਾ, ਇਹ ਵਿੱਚ ਮੈਲਟ ਹੋ ਜਾਊਗਾ। ਵੈਸੇ ਗੁੜ ਤੁਸੀਂ ਕੱਦੂਕਸ ਕਰ ਲਿਓ ਜਾਂ ਛੁਰੀ ਨਾਲ ਬਰੀਕ ਬਰੀਕ ਕੱਟ ਲਿਓ। ਕਰਤਾ ਮੈਂ ਨਾ ਢੱਕ ਦੂੰਗੀ, ਜਿਹੜਾ ਵਿੱਚ ਗੁੜ ਪਾਇਆ ਉਹ ਥੋੜ੍ਹਾ ਮੈਲਟ ਹੋ ਜਾਵੇ। ਤੇ ਤੁਸੀਂ ਇਹਦੇ ਵਿੱਚ ਤਿਲ ਵੀ ਪਾ ਸਕਦੇ ਆ, ਕੋਈ ਵੀ ਤੁਹਾਡੇ ਕੋਲ ਹੋਰ ਸਮਾਨ ਆ ਪਾ ਸਕਦੇ ਆ। ਆਹ ਦੇਖੋ, ਨਾਰੀਅਲ ਮੈਂ ਬਾਅਦ ਵਿੱਚ ਪਾਇਆ ਸਭ ਤੋਂ, ਕਿਉਂਕਿ ਇਹ ਤੋਂ ਪਹਿਲਾਂ ਬਰੀਕ ਪੀਸ ਆਪ ਇਹ ਕੱਦੂਕਸ ਕੀਤਾ ਸੀ। ਤਾਂ ਦੇਖ ਲਓ, ਬਿਲਕੁਲ ਹੋ ਗਿਆ ਮੈਲਟ ਵਿੱਚ। ਹੁਣ ਤੁਸੀਂ ਇਹਨੂੰ ਦੁੱਧ ਨਾਲ ਖਾਇਓ। ਲਓ ਜੀ, ਇੱਕ ਤਰ੍ਹਾਂ ਲਓ ਜੀ, ਅਸੀਂ ਹੁਣ ਦੁੱਧ ਨਾਲ ਖਾਣ ਲੱਗੇ ਆ। ਜੇ ਤੁਸੀਂ ਚਾਹੋ ਤਾਂ ਇਹਦੇ ਛੋਟੇ ਛੋਟੇ ਪੇੜੇ ਜਾਂ ਲੱਡੂ ਜਿਹਾ ਬਣਾ ਲਓ ਤੇ ਬਣ ਜਾਣੇ ਗਰਮ ਗਰਮ ਦੇ, ਨਹੀਂ ਤਾਂ ਤੁਸੀਂ ਐਸੇ ਤਰ੍ਹਾਂ ਖਾ ਲਓ। ਜੇ ਕਿਸੇ ਨੂੰ ਤੁਸੀਂ ਦੇਣੇ ਆ, ਸਫ਼ਰ 'ਚ ਜਾਣ ਦਾ ਜਾਂ ਕੋਈ ਬਾਹਰ ਚੱਲਾ, ਇਹਨੂੰ ਛੋਟੇ ਛੋਟੇ ਪੇੜੇ ਜਿਹੇ ਬਣਾ ਦਿਓ, ਬਹੁਤ ਹੀ ਟੇਸਟੀ ਲੱਗੂਗਾ। ਤੇ ਗਲਾ ਮੇਰਾ ਤਾਂ ਆਪ ਬਹੁਤ ਖਰਾਬ ਸੀ, ਖਾਂਸੀ ਬਹੁਤ ਸੀ ਮੈਨੂੰ। ਦੇਖੀਏ ਬਣਾ ਕੇ ਖਾਂਦੀ ਹਾਂ।